ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਸਰਨੇ ਟੀਮ?
ਭਾਜੀ, ਮੈਂ ਕਹਿਣਾ ਚਾਹੁੰਦਾ ਕਿ ਸਾਡਾ ਵਰੁਣ ਪਠਾਨੀਆ ਜੀ, ਜੋ ਕਿ ਬੱਚਾ ਬਹੁਤ ਅੱਛਾ ਖੇਡਦਾ, ਇਹਨਾਂ ਨੂੰ ਸਟੇਟ ਲੈਵਲ ਤੱਕ ਲਿਆ ਜਾ ਸਕਦਾ ਕਿ ਬਹੁਤ ਅੱਛੀ ਗੇਮ ਹੋ ਸਕਦੀ। ਜੋਗਿੰਦਰਪਾਲ ਜੀ ਨੂੰ ਸਾਡੇ ਆਉਣ ਆਉਣ ਵਾਲੇ ਐਮ ਐਲ ਏ ਉਹੀ ਹੈ ਨਾ, ਸਾਨੂੰ ਵੀ ਪਤਾ, ਸਾਰੀ ਦੁਨੀਆ ਨੂੰ ਪਤਾ, ਪੂਰੇ ਪੰਜਾਬ ਨੂੰ ਪਤਾ ਕਿ ਸਾਡੇ ਜੋਗਿੰਦਰਪਾਲ ਜੀ ਆਉਣ ਵਾਲੇ ਐਮ ਐਲ ਏ ਹੈਗੇ ਨੇ। ਪਰ ਬਹੁਤ ਵਧੀਆ ਬੱਚੇ ਨੇ ਪਰਫ ਪਰਫੋਰਮੈਂਸ ਕੀਤੀ ਹੈ। ਇਹਦੇ ਨਾਲ ਦੀ ਦੀ ਟੀਮ ਨੇ ਵੀ ਬਹੁਤ ਵਧੀਆ ਪਰਫੋਰਮੈਂਸ ਕੀਤੀ ਹੈ, ਪਰ ਇਹਨਾਂ ਨੂੰ ਹੌਸਲਾ ਦਿੱਤਾ ਜਾਵੇ ਅਤੇ ਇਹ ਇਹ ਕਿ ਮਤਲਬ ਕਿ ਆਉਣ ਵਾਲੀ ਜਨਰੇਸ਼ਨ ਨੂੰ ਦੱਸਿਆ ਜਾਵੇ ਕਿ ਨਸ਼ੇ ਤੋਂ ਦੂਰ ਰਹੋ, ਮਤਲਬ ਕਿ ਨੈਸ਼ਨਲ ਲੈਵਲ ਤੱਕ ਬੱਚੇ ਜਾ ਸਕਣ।
ਤੇ ਤੁਹਾਨੂੰ ਕੀ ਲੱਗਦਾ ਕਿ ਤੁਹਾਡੀ ਸਰਨੇ ਦੀ ਟੀਮ ਜਿੱਤੀ ਹੈ, ਤੁਹਾਨੂੰ ਕਿੱਦਾਂ ਫੀਲ ਹੁੰਦਾ ਪਿਆ?
ਭਾਜੀ, ਬਹੁਤ
ਕਹਿੰਦੀ ਅੱਜ
ਮੈਂ ਚਾਹੁੰਦਾ ਤੁਹਾਡਾ ਪਹਿਲੇ ਤੁਹਾਡਾ ਧੰਨਵਾਦ ਆ ਕਿ ਸਾਡੇ ਸਰਨੇ 'ਚੋਂ ਆਏ ਆ ਆਪਣੇ, ਠੀਕ ਹੈ, ਵਾਲੀਬਾਲ ਦਾ ਟੂਰਨਾਮੈਂਟ ਸੀ, ਠੀਕ ਹੈ, ਆਪਣੇ ਫਾਈਨਲ ਜਿੱਤੇ ਆ ਆਪਣੇ ਮੁੰਡੇ ਇੱਥੋਂ ਸਰਨੇ ਤੋਂ, ਇਹ ਮਾਲਟੂ ਸਰਨੇ ਤੋਂ ਬਹੁਤ ਵਧੀਆ ਖੇਲੇ ਆ ਇੱਥੇ ਅਤੇ ਬਹੁਤ ਵਧੀਆ ਕੀਤਾ ਇਹਨਾਂ ਨੇ।
ਅੰਡਰ ਸੈਵਨਟੀਨ
ਅਸੀਂ ਚਾਹੁੰਦੇ ਹਾਂ ਕਿ ਅੱਗੇ ਵੀ ਇਹੋ ਜਿਹਾ ਟੂਰਨਾਮੈਂਟ ਚਲਾਇਆ ਜਾਏ ਕਿ ਜਿਹੜੇ ਆਉਂਦੇ ਆ ਜਾਂਦੇ ਆ, ਠੀਕ ਹੈ ਨਾ, ਕਿ ਉੱਥੇ ਆਉਣ, ਮਾਣ ਪੂਰਾ ਹੋਣ ਇਹਨਾਂ ਨੂੰ ਕਿ ਵਾਲੀਬਾਲ ਖੇਡਦੇ ਆ, ਕਿ ਪੂਰਾ ਵਧੀਆ ਟੂਰਨਾਮੈਂਟ ਇਹਨਾਂ ਨੇ ਕੀਤਾ ਆ ਸਾਰਿਆਂ ਨੇ।
ਸਰ, ਤੁਹਾਨੂੰ ਕੀ ਲੱਗਦਾ ਕਿ ਜਿਵੇਂ ਸਰਕਾਰਾਂ ਪਾਸੋਂ ਇੱਕ ਬੜਾਵਾ ਦਿੱਤਾ ਜਾਂਦਾ ਕਿ ਖੇਡ ਕੂਦ ਨੂੰ ਅੱਗੇ ਲਈਏ?
ਸਰ, ਅਸੀਂ ਸਰਕਾਰ ਤੋਂ ਕਿਤੋਂ ਨਹੀਂ ਗਏ, ਅਸੀਂ ਸਰਕਾਰ ਤੋਂ।
ਨਹੀਂ ਨਹੀਂ, ਇੱਕ ਮਤਲਬ ਕਿ ਤੁਹਾਨੂੰ ਗੱਲ ਕਰਦੇ ਪਏ ਆ ਕਿ ਸਰਕਾਰਾਂ ਪਾਸੋਂ ਕਿਹਾ ਜਾਂਦਾ ਕਿ ਸਾਡੇ ਪੰਜਾਬ ਦੇ ਯੂਥ ਹੈ ਜਿਹੜਾ ਖੇਡ ਕੂਦ 'ਚ ਬੜੇ ਤੇ ਨਸ਼ੇ ਤੋਂ ਪਿੱਛੇ ਹਟੇ।
ਹਾਂ ਹਾਂਜੀ, ਅਸੀਂ ਸਾਡੇ ਜੋਗਿੰਦਰਪਾਲ ਤੋਂ ਅਸੀਂ ਜਾਂਦੇ ਹਾਂ। ਜੋਗਿੰਦਰਪਾਲ ਤੋਂ ਅਸੀਂ ਕਿਹਾ ਉਹਨਾਂ ਨੂੰ ਕਿ ਅਸੀਂ ਟੂਰਨਾਮੈਂਟ ਕਰਾਉਣਾ ਇੱਥੇ। ਜੋਗਿੰਦਰਪਾਲ ਨੇ ਹੀ ਇਹਨਾਂ ਨੇ ਕੀਤਾ, ਜੋਗਿੰਦਰਪਾਲ ਨੇ ਕਿ ਵਾਲੀਬਾਲ ਦਾ ਦਿੱਤਾ ਉਹਨਾਂ ਨੇ ਅਤੇ ਨੈੱਟ ਦਾ ਦਿੱਤਾ ਉਹਨਾਂ ਨੇ, ਅਤੇ ਅਸੀਂ ਇਹ ਮੁੰਡੇ ਹੁਣੇ ਜਿੱਤੇ ਆ, ਇਹਨਾਂ ਨੇ ਪੂਰਾ ਫਾਈਨਲ ਜਿੱਤਿਆ ਇੱਥੇ ਮੈਚ।
ਨਹੀਂ, ਤੁਹਾਨੂੰ ਕੀ ਲੱਗਦਾ ਕਿ ਤੁਹਾਡੇ ਪਿੰਡ ਦੀ ਟੀਮ ਅੱਜ ਜਿੱਤੀ ਹੈ, ਫਾਈਨਲ ਮੈਚ ਜਿੱਤੀ ਹੈ, ਤੁਸੀਂ ਕਿੱਦਾਂ ਖੁਸ਼ੀ ਜ਼ਾਹਿਰ ਕਰਦੇ ਪਏ ਜੀ?
ਹਾਂਜੀ, ਅਸੀਂ ਪੂਰੀ ਖੁਸ਼ੀ ਜੀ ਹਾਂ ਜੀ। ਸਰ, ਅਸੀਂ ਇਹ ਦੇਖੋ, ਇਹ ਮੁੰਡਾ ਸਾਡਾ ਬੈਠਾ ਇੱਥੇ ਨਾਲ,
ਟਰੋਫੀ ਹੱਥ 'ਚ ਫੜ ਲਓ,
ਇਹ ਮੁੰਡਾ ਪੂਰਾ ਬੈਠਾ ਇੱਥੇ
ਟਰੋਫੀ ਹੱਥ 'ਚ
ਮੁੰਡਾ। ਅਸੀਂ ਅਸੀਂ ਕਹਿੰਦੇ ਹਾਂ ਵੀ ਇਹ ਸਮਾਨ ਤਾਂ ਜੋਗਿੰਦਰਪਾਲ ਨੂੰ ਜਾਂਦਾ।
ਟਰੋਫੀ ਹੱਥ 'ਚ ਫੜੋ, ਟਰੋਫੀ ਫੜ ਲਓ ਹੱਥ 'ਚ, ਟਰੋਫੀ ਹੱਥ 'ਚ ਫੜੋ। ਹਾਂ, ਇਹ ਸਰ, ਤੁਹਾਨੂੰ ਕੀ ਲੱਗਦਾ ਕਿ ਅੱਜ ਇਹ ਟਰੋਫੀ ਹੈ, ਇੱਕ ਬੜਾ ਆਦਰ ਤੇ ਸਨਮਾਨ ਮਿਲਦਾ ਟਰੋਫੀ ਜਿੱਤ ਕੇ, ਤੁਹਾਨੂੰ ਕੀ ਲੱਗਦਾ ਵੀ ਅੱਜ ਤੁਹਾਡੇ ਹੱਥ 'ਚ ਟਰੋਫੀ ਟਰੋਫੀ ਇੱਕ ਕਿ ਤੁਸੀਂ ਤੁਹਾਨੂੰ ਕਿੱਦਾਂ ਆਪਣੇ 'ਚ ਫੀਲ ਹੁੰਦਾ ਪਿਆ?
ਹੂੰ ਮੈਂ ਕਹਿੰਦਾ ਬੜੀ ਖੁਸ਼ੀ ਨਾਲ ਹੈ ਕਿ ਖੁਸ਼ੀ ਹੈ ਕਿ ਇੱਕ ਆਪਣੇ ਸਰਨੇ 'ਤੇ ਜਿੱਤੇ ਇੱਥੇ ਮੈਚ, ਸਰਨੇ ਤੋਂ ਜਿੱਤੇ।
ਤੇ ਆਮ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਆਪਣੇ ਜ਼ਿਲ੍ਹਾ ਪਠਾਨਕੋਟ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਕਿ ਨਸ਼ਾ ਨਸ਼ੇ ਤੋਂ
ਇਹਨਾਂ ਨੂੰ ਵੀ ਕਹਿੰਦੇ ਕਿ ਨਸ਼ੇ ਤੋਂ ਬਗੈਰ ਪਿੱਛੇ ਹਟ ਜਾਓ, ਇਹ ਟੀਮ ਤੋਂ ਕਰੋ ਤੁਸੀਂ ਸਾਰੇ ਤਿਆਰ, ਸਾਰੇ ਇੱਥੇ ਖੇਲੋ, ਵਾਲੀਬਾਲ ਖੇਲੋ, ਕਿ ਕੋਈ ਇੱਦਾਂ ਦਾ ਨਸ਼ਾ ਕਰੋ ਕੋਈ।
ਕਬੱਡੀ ਖੇਲੋ, ਸਪੋਰਟਸ ਕੋਈ ਵੀ ਖੇਲੋ।
ਪਤਾ ਕੀ ਹੋ ਕਹਿੰਦੇ ਹੋ ਜਿੱਦਾਂ ਕਿ ਤੁਹਾਡੀ ਸਰਨੇ ਟੀਮ ਜਿੱਤੀ ਹੈ?
ਮੈਸੇਜ ਹੈ,
ਮੈਂ ਕਹਿੰਦਾ ਕਿ ਦੇਖੋ ਮਹਾਰਾਜ, ਇਹ ਸਾਡੇ ਭਰਾ ਜਿੱਦਾਂ ਜਿੱਤੇ ਆ ਇਹ, ਠੀਕ ਹੈ ਨਾ?
ਯੂਥ ਨੂੰ ਮੈਸੇਜ ਹੈ ਤੇ ਬਾਕੀ ਯੂਥ ਨੂੰ ਵੀ ਮੈਸੇਜ ਹੈ।
ਪੂਰੇ ਪੰਜਾਬ ਨੂੰ ਕਹਿਣਾ ਚਾਹੁੰਦਾ ਮੈਂ ਕਿ ਖੇਲੋ, ਕੋਈ ਨਸ਼ੇ ਨਾ ਜਾਓ, ਕਿ ਸਾਰੇ ਇੱਥੇ ਖੇਲੋ ਵਾਲੀਬਾਲ ਟੂਰਨਾਮੈਂਟ ਜਿੱਦਾਂ ਵੀ ਹੈਗਾ, ਕੋਈ ਬੈਟ ਬਾਲ ਹੈਗਾ, ਕਿ ਹਾਂ, ਅਤੇ ਇੱਥੇ ਕੋਈ ਨਾ ਇੱਦਾਂ ਕਰੋ, ਨਸ਼ੇ ਤੋਂ ਦੂਰ ਰਹੋ।
ਕ੍ਰਿਕਟ ਹੈ, ਕੁਛ ਵੀ ਹੈ, ਕਬੱਡੀ ਖੇਡ ਲਓ।
ਕਿ ਤੁਹਾਨੂੰ ਕਿਆ ਖੁਸ਼ੀ ਹੁੰਦੀ ਹੈ ਕਿ ਜਦੋਂ ਇਹ ਪੰਜਾਬ ਲੈਵਲ ਤੇ ਖੇਡਣਗੇ ਜਾਂ ਇੰਟਰਨੈਸ਼ਨਲ ਗੇਮ ਖੇਡਣਗੇ, ਤੁਸੀਂ ਉਦੋਂ ਕੀ ਫੀਲ ਕਰੋਗੇ?
ਮੈਂ ਕਹਿੰਦਾ ਜੀ ਭਾਅ ਜੀ, ਮੈਂ ਕਹਿੰਦਾ ਭਾਅ ਜੀ ਬੜੀ ਜ਼ਿਆਦਾ ਫੀਲ ਹੁੰਦੀ ਹੈ ਤਾਂ ਕਿ ਨਸ਼ੇ ਤੋਂ ਅਸੀਂ ਕਹਿੰਦੇ ਕਿ ਦੂਰ ਰਹੋ। ਅਸੀਂ ਜਿੰਨਾ ਵੀ ਹੈਗਾ ਸਾਡਾ ਮਾਨ ਸਨਮਾਨ ਅਸੀਂ ਇੱਥੇ ਇਹਦੇ 'ਤੇ ਕਰਾਂਗੇ ਜਿੰਨਾ ਵੀ ਹੈਗਾ।
ਪਿੰਕੂ ਭਾਈ, ਦੇਖੋ, ਜਿਵੇਂ ਕਿ ਸਰਨੇ ਵਿੱਚ ਤੁਹਾਡਾ ਨਾਮ ਵੱਜਦਾ ਹੈ, ਪਿੰਕੂ ਠਾਕੁਰ ਜੀ ਕਿਹਾ ਜਾਂਦਾ ਹੈ, ਤੁਸੀਂ ਇਸ ਬੱਚਿਆਂ ਨੂੰ ਆਪਣੇ ਪਾਸੋਂ ਕੀ ਭੇਂਟ ਕਰਦੇ ਪਏ ਹੋ?
ਮੈਂ ਇਹਨਾਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਕਿ ਆਪਣੇ 'ਤੇ ਇੱਥੇ ਰੱਖੋ, ਤੁਸੀਂ ਨਸ਼ਿਆਂ ਤੋਂ ਦੂਰ ਰਹੋ।
ਗੇਮ ਵੱਲ ਫੋਕਸ ਰੱਖੋ ਬਸ,
ਅੱਜ ਤੁਹਾਨੂੰ ਕਿੰਨੀ ਖੁਸ਼ੀ ਹੈ ਤੁਹਾਡੀ ਸਰਨੇ ਦੀ ਟੀਮ ਜਿੱਤੀ ਹੈ?
ਮੈਂ ਸਰਨੇ ਦੀ ਟੀਮ, ਇਹ ਮੇਰਾ ਭਰਾ ਮਾਲਟੂ ਜਿੱਤਿਆ, ਠੀਕ ਆ, ਇਹਨਾਂ ਨੂੰ ਮੈਂ ਕਹਿੰਦਾ ਕਿ ਮਾਨ ਸਨਮਾਨ ਇਹਨਾਂ ਦਾ, ਠੀਕ ਆ।
ਕਿ ਬਾਕੀ ਯੂਥ ਨੂੰ ਵੀ ਮੈਸੇਜ ਕਰਨਾ,
ਅਤੇ ਬਾਕੀ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਸਾਰਿਆਂ ਨੂੰ ਕਿ ਬਾਹਰ ਦੀ ਵੀ ਟੀਮਾਂ ਆਉਂਦੀਆਂ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਚਲੋ ਠੀਕ ਆ, ਸਾਰੇ ਆਉਂਦੇ ਆ, ਨਸ਼ਿਆਂ ਤੋਂ ਦੂਰ ਰਹੋ।
ਬਾਕੀ ਯੂਥ ਨੂੰ ਨਸ਼ਿਆਂ ਦੂਰ ਰਹੋ,
ਅੱਜ ਇਹਨਾਂ ਟਰੋਫੀ ਜਿੱਤ ਕੇ ਤੁਹਾਨੂੰ ਤੁਹਾਡੇ ਹੱਥ 'ਚ ਫੜਾਈ ਹੈ, ਤੁਹਾਨੂੰ ਕੀ ਫੀਲਿੰਗ ਹੁੰਦੀ ਪਈ ਹੈ ਅੱਜ ਦੀ ਡੇਟ 'ਚ?
ਹਾਂ, ਮੈਂ ਕਹਿੰਦਾ ਮੈਂ ਬੜੀ ਖੁਸ਼ੀ ਹੋਈ ਹੈ ਮੇਰੇ ਇਹਦੇ ਨਾਲ ਕਿ ਸਾਡਾ ਮਾਨ ਸਨਮਾਨ ਕੀਤਾ ਇਹਨਾਂ ਨੇ।
ਕਿ ਸਾਡੇ ਭਰਾ ਨੇ ਸਾਨੂੰ ਮਾਣ ਦਿੱਤਾ ਹੈਗਾ।
ਹੂੰ। ਤੇ ਇਹਦੇ ਫਾਦਰ ਸਾਹਿਬ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹਦੇ ਫਾਦਰ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ ਕਿ ਫਾਦਰ ਸਾਹਿਬ ਇਹਨਾਂ ਨੂੰ ਕਿ ਟੀਮ ਤੋਂ ਅੱਗੇ ਤੱਕ ਪਹੁੰਚਾਉਣ ਪਹੁੰਚਾਏ ਆ।
ਹੈਲਪ ਕਰੋ, ਮਤਲਬ ਕਿ ਸਪੋਰਟਸ 'ਚ ਹੈਲਪ ਕਰੋ ਬੱਚੇ ਦੀ, ਬੱਚਾ ਅੱਛਾ ਖੇਲਦਾ,
ਪਿੰਕੂ ਸਰ, ਜੇ ਮੈਂ ਗੱਲ ਕੀਤੀ ਜਾਵੇ ਕਿ ਇਸ ਬੱਚੇ ਆ ਜਿਹੜੇ ਕਿ ਇਹ ਇੱਕ ਮਤਲਬ ਕਿ ਗੇਮਾਂ 'ਚ ਵਧੇ ਆ, ਤੇ ਕਿਆ ਜੇ ਇਹਨਾਂ ਨੂੰ ਕੱਲ੍ਹ ਨੂੰ ਇੰਟਰਨੈਸ਼ਨਲ ਦੇ ਖਿਡਾਰੀ ਮਤਲਬ ਕਿ ਜਾਣ ਨੂੰ ਸਪੋਰਟ ਕਰੋ, ਤੁਸੀਂ ਸਪੋਰਟ ਕਰੋਗੇ ਇਹਨਾਂ ਦੀ?
ਮੈਂ ਕਹਿੰਦਾ ਇਹਦੇ ਪਿੱਛੇ ਸਪੋਰਟ ਆ ਸਾਡੀ ਜੀ।
ਫੁੱਲ ਸਪੋਰਟ ਹੈਗੀ ਹੈ।
ਤੇ ਜੇ ਸਾਡੇ ਸਾਬਕਾ ਵਿਧਾਇਕ ਜੋਗਿੰਦਰਪਾਲ ਆ, ਕੀ ਮੈਸੇਜ ਦੇਣਾ ਚਾਹੁੰਦੇ ਉਹਨਾਂ ਨੂੰ?
ਜੋਗਿੰਦਰਪਾਲ ਨੂੰ ਅਸੀਂ ਕਹਿੰਦੇ ਹਾਂ ਕਿ ਜੋਗਿੰਦਰਪਾਲ ਹੀ ਆ ਸਾਡੇ ਆਪਣੇ, ਉਹਨਾਂ ਦੇ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਜੋਗਿੰਦਰਪਾਲ ਸਾਡੇ ਮੇਨ ਹੈ। ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਜੋਗਿੰਦਰਪਾਲ ਕਿ ਤੁਸੀਂ ਇਹਨਾਂ ਨੂੰ ਹੈਲਪ ਕਰਨੀ ਹੈ ਬੱਚਿਆਂ ਨੂੰ, ਕਿ ਉਹਨਾਂ ਉਹ ਉਹੀ ਬੰਦੇ ਆ, ਜੋਗਿੰਦਰਪਾਲ ਹੀ ਹੈ ਜਿਹਦੀ ਸਪੋਰਟ 'ਤੇ ਚੱਲਣ ਦੇ ਆ।
ਸਾਡੀ ਹੈਲਪ ਕਰਨ, ਮ ਮਦਦ ਜ਼ਰੂਰਤ ਜ਼ਰੂਰਤ ਮਦਦ ਕਰਨ। ਬੱਚੇ ਚੱਲਣ ਡੇ ਹੈ, ਯੂਥ ਨਸ਼ੇ ਤੋਂ ਦੂਰ ਹੋ ਸਕਦਾ।
ਨਸ਼ੇ ਤੋਂ ਦੂਰ ਰਹੀਏ ਤੇ ਆਪਣੀ ਪੀੜ੍ਹੀ ਨੂੰ ਜਿਹੜਾ ਆਪਾਂ ਸਰਨੇ ਦਾ ਨਾਮ ਚਮ- ਜ਼ਿਲ੍ਹੇ ਦਾ ਨਾਮ ਚਮਕਾਈਏ।
ਆਹੋ, ਕਿ ਆਪਣੀ ਗੇਮ ਵੱਲ ਫੋਕਸ ਰੱਖਣ ਬਸ, ਮੈਂ ਇਹੀ ਯੂਥ ਕਰਨਾ
ਮੈਂ ਕਹਿੰਦਾ ਜੋਗਿੰਦਰਪਾਲ ਨੂੰ ਅਸੀਂ ਕਹਿੰਦੇ ਹਾਂ ਕਿ ਉਹ ਸਾਡੇ ਵਧੀਆ ਬੰਦੇ ਆ, ਗਾਈਡ ਕਰਨ ਵਾਲੇ ਆ।
ਅੱਗੇ ਬੱਚੇ ਗੇਮ ਵੱਲ ਫੋਕਸ ਰੱਖਣ,
ਅਸੀਂ ਬੱਚਿਆਂ ਨੂੰ ਅਪੀਲ ਕਰਦੇ ਹਾਂ ਕਿ ਇਹ ਨਸ਼ੇ ਤੋਂ ਦੂਰ
ਬੱਚੇ ਗੇਮ ਵੱਲ ਫੋਕਸ
ਅਸੀਂ
ਰਹੀਏ, ਆਪਣੇ
ਰੱਖਣ।
ਬੱਚ
ਜ਼ਿਲ੍ਹੇ ਦਾ ਨਾਮ ਇੱਕ ਸੁਰਖੀਆਂ 'ਚ ਲਈਏ।
ਅਸੀਂ ਹਲਕਾ ਭੋਆ ਪੂਰਾ ਕਹਿੰਦੇ ਹਾਂ ਕਿ ਜੋਗਿੰਦਰਪਾਲ ਸਾਡੇ ਸੱਜਣ ਆ। ਉਹਨਾਂ ਨੂੰ ਕਹਿੰਦੇ ਹਾਂ ਅਸੀਂ ਕਿ ਜੋਗਿੰਦਰਪਾਲ ਨੂੰ ਕਿ ਜੋਗਿੰਦਰਪਾਲ ਹੀ ਹੈ ਕਿ ਇਹਨਾਂ ਨੂੰ ਲੈ ਕੇ ਅੱਗੇ ਜਾਣਗੇ, ਇਹ ਬੱਚਿਆਂ ਨੂੰ ਲੈ ਕੇ ਅੱਗੇ ਜਾਣਗੇ ਜੋਗਿੰਦਰਪਾਲ।
ਠੀਕ।